ਚੱਲ। ਬਹੁਤ ਵਧੀਆ। ਬਹੁਤ ਵਧੀਆ। ਓਏ ਰੇਡਾਂ ਪਾਓ, ਗੱਲਾਂ ਨਾ ਮਾਰੋ, ਟਾਈਮ ਕਿ ਥੋੜਾ ਰਹਿ ਗਿਆ। ਮੈਂ ਲਿਆ ਪੀਪਾ, ਹੁਣ ਸਿਆਲ ਚੱਲ ਪਏਗਾ। ਹਾਂ,
ਇੱਕ ਤਾਂ ਹਨੀ ਪੰਡਤ ਬਹੁਤ ਆਉਂਦੇ।
ਬਹੁਤ ਵਧੀਆ।
ਓਏ ਆ ਜਾ ਉੱਧਰ ਆ ਜਾ।
ਐਂਡ ਤੱਕ ਜ਼ੋਰ ਮਾਰਨਾ, ਇੱਧਰ ਆਰ ਜ਼ੋਰ, ਠੀਕ ਆ? ਹੁਣ ਵੀ ਕੋਈ ਨਹੀਂ, ਬਹੁਤ ਖੇਡ ਲੈ, ਥੋੜਾ ਉਹ ਰੱਖੋ ਇੱਥੇ ਜ਼ੋਰ ਪੁੱਤ ਉਨਾ ਕੁ ਲਾਈਦਾ ਹੁੰਦਾ।
ਇਹ ਦਾਅ ਪੇ ਜੀ ਸਿੱਖ ਗਈ।
ਹਾਂ, ਦਾਅ ਪੇ ਸਿੱਖਿਆ ਕਰੋ, ਬਾਹਰ ਜ਼ੋਰ ਤਾਂ ਲੱਗੇ ਜਾਣਾ, ਜ਼ੋਰ ਬਾਹਲਾ ਲਾਉਂਗੇ। ਹੁਣ ਜਾ ਕੇ ਖੁਰਾਕ ਸੱਟ ਪੂਰੀ। ਦੁੱਧ ਤਾਂ ਹੈਗਾ ਨਾ?
ਹਾਂ ਹਾਂ, ਜਿਹੜਾ ਸੀਗਾ ਉਸਤਾਦ ਜੀ।
ਸਕਟੇਨ ਤਾਂ ਤੂੰ ਤੂੰ ਤੁਸੀਂ ਆਏ ਜਦੋਂ ਸੋਲਾਂ ਸਤਾਰਾਂ ਅਠਾਰਾਂ ਸਾਲ ਤੋਂ ਉੱਪਰ ਖਾਣਾ ਚਾਹੀਦਾ ਕਟੇਨ।
ਸਤਾਰਾਂ ਸਾਲ ਆ ਮੇਰੀ ਉਮਰ ਅੱਠ ਚ।
ਅੱਠ ਸਤਾਰਾਂ ਸਾਲ ਦੀ ਹੋ ਗਈ, ਖਾ ਲਓ, ਕੋਈ ਨਹੀਂ ਕਟੇਨ ਥੋੜਾ, ਕੋਈ ਚੱਕਰ ਨਹੀਂ।
ਅੱਠ ਚ ਆ ਮੇਰਾ ਵੀ। ਹਾਂ।
ਹਾਂ, ਚੱਲੇ ਅਗਰ ਕੋਈ ਨਹੀਂ। ਇਹ ਨਾਲ ਨਾ ਡਾਕਟਰ ਨੂੰ ਦਿਖਾ ਕੇ ਬੰਦੇ ਦਾ ਹੋਇਆ।